ਲਓ ਜੀ, ਸਾਈਕਲ ਸ਼ੋਅ ਤੋਂ ਬਾਅਦ ਫਾਇਰ ਸ਼ੋਅ ਚੱਲਣ ਲੱਗਾ ਜੀ। ਆਹ ਫਾਇਰ ਸ਼ੋਅ ਆ। ਹੁਣ ਇਹ ਕਲਾਬਾਜ਼ ਅੱਗ ਨਾਲ ਕੁਛ ਕਰਤੱਬ ਵਿਖਾਉਣ ਜਾ ਰਿਹਾ ਆ। ਸੋ ਵੇਖਦੇ ਆਂ ਕੀ ਕਰੇਗਾ ਇਹ। ਵਾਹ, ਕਿੱਦਾਂ ਅੱਗ ਦੀਆਂ ਲਾਟਾਂ ਮੂੰਹ 'ਚ ਪਾ ਪਾ ਬੁਝਾ ਰਿਹਾ ਵਾ। ਬਹੁਤ ਕਮਾਲ ਜੀ, ਬਹੁਤ ਕਮਾਲ। ਹੁਣ ਇਸ ਤੋਂ ਬਾਅਦ ਮੇਰੇ ਖਿਆਲ ਨਾਲ ਇਹ ਆ ਮੂੰਹ 'ਚ ਪੈਟਰੋਲ ਪਾ ਕੇ ਤੇ, ਬਿਲਕੁਲ ਜੀ, ਮੂੰਹ 'ਚ ਪੈਟਰੋਲ ਪਾ ਕੇ ਤੇ ਹੁਣ ਮੇਰੇ ਖਿਆਲ ਨਾਲ ਮੂੰਹ 'ਚੋਂ ਅੱਗ ਦੀਆਂ ਲਾਟਾਂ ਕੱਢੇਗਾ ਬਾਹਰ। ਵਾਹ, ਕਿਆ ਬਾਤ ਹੈ, ਬਹੁਤ ਖੂਬ। ਬਟ ਜਿੰਨੇ ਵੀ ਦਰਸ਼ਕ ਵੇਖ ਰਹੇ ਆ, ਖਾਸ ਕਰਕੇ ਬੱਚੇ, ਇਸ ਵੀਡੀਓ ਨੂੰ ਵੇਖ ਕੇ ਘਰ ਵਿੱਚ ਇਸ ਤਰ੍ਹਾਂ ਦੀ ਕੋਈ ਨਹੀਂ ਕਰਨੀ ਚਾਹੀਦੀ ਹਰਕਤ, ਕਿਉਂਕਿ ਇਹ ਟ੍ਰੇਨਡ ਖਿਡਾਰੀ ਹੁੰਦੇ ਆ ਜਿਨ੍ਹਾਂ ਨੇ ਕਾਫੀ ਪ੍ਰੈਕਟਿਸ ਕਰਨ ਤੋਂ ਬਾਅਦ ਇਹ ਚੀਜ਼ ਕੀਤੀ ਹੁੰਦੀ ਆ। ਸੋ ਇਹ ਚੀਜ਼ਾਂ, ਵਾਹ ਜੀ ਵਾਹ, ਮੂੰਹ 'ਚੋਂ ਅੱਗ ਦਾ ਦਰਿਆ ਕੱਢਿਆ ਸੀ ਇਸ ਟਾਈਮ ਪੂਰਾ ਇਹਨੇ। ਬਹੁਤ ਖੂਬ, ਬਹੁਤ ਖੂਬ ਜੀ, ਬਹੁਤ ਖੂਬ। ਸੋ ਬਸ ਇਸ ਚੀਜ਼ਾਂ ਨੂੰ ਆਪਾਂ ਘਰ 'ਚ ਅਵੋਇਡ ਕਰਨਾ ਚਾਹੀਦਾ ਕਰਨ ਦੀ। ਸੋ ਕਮਾਲ। ਹੁਣ ਚੱਲਣ ਲੱਗਾ ਜੀ ਮੌਤ ਦਾ ਖੂਹ। ਸੋ ਬੜੇ ਚਿਰ ਦੀ ਇਹਦੀ ਵੇਟ ਸੀ। ਲੋਕੀ ਵੀ ਪੂਰੇ ਐਂ ਸ਼ਿੱਦਤ ਨਾਲ ਆ ਰਹੇ ਆ ਤੇ ਮੈਂ ਸਭ ਤੋਂ ਪਹਿਲਾਂ ਚੜ੍ਹ ਗਿਆ ਮੌਤ ਦੇ ਖੂਹ ਵਾਲੇ ਬੈਨਰ ਤੇ। ਵਾਹ ਜੀ ਵਾਹ। ਤੇ ਆਹ ਸਾਡੇ ਪਰਿਵਾਰ ਦੇ ਮੈਂਬਰ ਵੀ ਲਾਈਨ 'ਚ ਲੱਗੇ ਆ। ਆਹ ਵੇਖੋ, ਆ ਰਹੇ ਆ ਮੌਤ ਦੇ ਖੂਹ ਵੱਲ। ਸੋ ਮੌਤ ਦੇ ਖੂਹ ਦਾ ਸ਼ੋਅ ਵੇਖਣ ਲਈ ਲੋਕ ਆ ਗਏ ਆ ਜੀ। ਤੇ ਹੁਣ ਇਹ ਮੌਤ ਦੇ ਖੂਹ 'ਚ ਅਠਖੇਲੀਆਂ ਕਰਦੀਆਂ ਕਾਰਾਂ ਤੇ ਮੋਟਰਸਾਈਕਲ ਤੁਹਾਡੇ ਸਾਹਮਣੇ ਪੇਸ਼ ਹੋਣਗੇ। ਜੀ, ਇਹਦੇ ਅੰਦਰ ਅਸੀਂ ਹੁਣ ਸਲਾਹ ਕੀਤੀ ਕਿ ਸਾਰੇ ਇੱਕ ਵਾਰੀ ਗੇਮ ਖੇਡਾਂਗੇ ਤੇ ਕੱਲਾ ਕੱਲਾ ਬੰਦਾ ਐਂਟਰ ਕਰਾਂਗੇ ਤੇ ਵੇਖਦੇ ਆਂ ਇਸ ਐਗਜ਼ਿਟ ਪੁਆਇੰਟ ਤੋਂ ਕਿਹੜਾ ਪਹਿਲਾਂ ਬਾਹਰ ਹੁੰਦਾ। ਸੋ ਇਸ ਤੋਂ ਪਹਿਲਾਂ ਟਕੇਸ਼ੀਜ਼ ਕੈਸਲ ਦੇ ਵਿੱਚ ਵੇਖਿਆ ਸੀ ਇਦਾਂ ਦਾ ਸਿਸਟਮ, ਤੇ ਇੱਥੇ ਆਪਾਂ ਖੇਡਾਂਗੇ ਵੀ, ਕਾਰਵਾਈ ਕਰਾਂਗੇ ਅੱਜ।
ਮੌਤ ਦੇ ਖੂਹ 'ਚ ਗੱਤਾ ਪਾਉਣ ਲਈ ਮੋਟਰਸਾਈਕਲ ਸਟਾਰਟ ਕਰਤਾ ਵਾ। ਕੋਈ ਰਾਜਦੂਤ ਕਿ ਯਾਮਾਹਾ ਮੋਟਰਸਾਈਕਲ ਆ ਤੇ ਹੋ ਗਿਆ ਜੀ ਸਟਾਰਟ। ਹੈਲਮਟ ਪਾ ਲਿਆ ਵਾ ਸੇਫਟੀ ਲਈ ਮੁੰਡੇ ਨੇ। ਤੇ ਉਹ ਹੋ ਚੁੱਕਿਆ ਦਰਵਾਜ਼ਾ ਬੰਦ। ਸਟਾਰਟ ਹੋ ਗਿਆ ਜੀ। ਇਹਨੇ ਘੁੰਮਦੇ ਘੁੰਮਦੇ ਬਸ ਤਾਂਹ ਚੜ੍ਹ ਜਾਣਾ ਵਾ ਸੈਂਟਰੀਪੀਟਲ ਫੋਰਸ ਦਾ ਇਸਤੇਮਾਲ ਕਰਕੇ। ਤੇ ਜਿੰਨੀ ਸਪੀਡ 'ਚ ਰਹੇਗਾ, ਜਿੰਨੀ ਸਪੀਡ 'ਚ, ਓਨਾ ਹੀ ਉਹਦੇ ਸੇਫ ਹੋਏਗਾ। ਸੋ ਇਹਦੇ ਅੰਦਰ ਵੀ ਸਾਇੰਸ ਦਾ ਤਰਕ ਆ ਜੀ। ਲਓ ਜੀ, ਅਮਨ ਕੋਲ ਪੈਸੇ ਫੜਨ ਲੱਗਾ ਹੁਣੇ। ਉਹ ਲੈ ਗਿਆ ਜੀ। ਵਾਹ, ਵਾਹ। ਉਹ ਕਲਾਕਾਰ ਬੰਦਾ ਜੀ, ਕਲਾਕਾਰ। ਹੁਣ ਇੱਧਰ ਵੇਖੋ, ਕੋਈ 20 ਰੁਪਏ, ਉਹ ਲੈ ਗਿਆ। ਇਸ ਤੋਂ ਬਾਅਦ ਕਾਰ, ਕਾਰ ਦੀ ਤਿਆਰੀ ਹੈ। ਲਓ ਜੀ, ਇੱਕੋ ਸਾਈਡ ਨੂੰ ਬਹਿ ਕੇ ਸੋ ਇਹਦੀ ਹੌਸਲੇ ਨੂੰ ਸਲਾਮ ਹੈ ਮੁੰਡੇ ਦੇ, ਬਹੁਤ ਵਧੀਆ। ਲਓ ਜੀ, ਹੁਣ ਕਾਰ ਦਾ ਕਰਤੱਵ ਸ਼ੁਰੂ ਹੋਣ ਲੱਗਾ, ਕਾਰ ਦਾ। ਹੁਣ ਬਾਪੂ ਹੋਰੀਂ ਕਾਰ 'ਚ ਬਹਿ ਗਏ ਆ। ਦੋਵੇਂ ਇਕੱਠੇ ਚੱਲਣੇ ਆ, ਇਕੱਠੇ ਹੀ ਚੱਲ ਪਏ ਜੇ। ਮਗਰੇ ਕਾਰ ਚੱਲ ਪਈ ਜੇ ਭਾਜੀ। ਉਹ ਗਈ ਜੇ। ਹੈਂ।
ਵਾਹ, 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 ਵਾਹ! ਕਮਾਲ ਹੀ ਆ ਜੀ, ਕਮਾਲ ਹੀ ਆ, ਕਮਾਲ ਹੀ ਆ। ਤੇ ਮੋਟਰਸਾਈਕਲ ਵਾਲਾ ਤਾਂ ਹੋ ਗਿਆ ਫ੍ਰੀ, ਕਾਰ ਵਾਲਾ ਪੂਰਾ ਨ੍ਹੇਰੀ ਲਿਆਉਣ ਡਿਆ ਹੁਣ। ਜਦੋਂ ਕਾਰ ਘੁੰਮਦੀ ਆ, ਖੂਹ ਹਿੱਲ ਜਾਂਦਾ ਜੇ। ਬਹੁਤ ਖੂਬ, ਕਮਾਲ, ਵਾਹ। ਵਾਹ, ਕਮਾਲ, ਬਹੁਤ ਖੂਬ, ਬਹੁਤ ਖੂਬ, ਵੈਲ ਡਨ। ਲਓ ਜੀ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਆ ਸਾਰੇ ਦਰਸ਼ਕਾਂ ਨੇ। ਬਹੁਤ ਵਧੀਆ, ਬਹੁਤ ਵਧੀਆ, ਕਮਾਲ, ਬਹੁਤ ਵਧੀਆ।
ਜਾ ਕੇ ਸੀਟਾਂ 'ਚ ਸ਼ੇਰਾਂ ਨਾਲ।